ਉਹ ਇੱਕ ਤਾਂ ਕੱਪੜੇ ਹੀ ਨਹੀਂ ਲੱਭਦੇ ਯਾਰ।
ਉਹ ਵੀ ਟਾਈਮ ਜਾਊਗਾ ਆਈ ਉਹ ਬਾਹਲੀ ਟਾਈਮ ਲਾਤਾ ਓਏ, ਇੰਨੀ ਠੰਡ ਮੰਨਦੇ ਹੁੰਦੇ ਹੈਗੇ।
ਉਹ ਕਾਂ ਨੂੰ ਯਾਰ ਕਰਨੇ ਯਾਰ, ਉਹ ਕੋਟ ਹੀ ਨਹੀਂ ਲੱਭਿਆ ਮੈਨੂੰ, ਕਿਹੜਾ ਵੇਲਾ ਹੋ ਗਿਆ ਭਾਲੀ ਜਾਂਦੇ ਨੂੰ ਯਾਰ। ਹੋਰ ਠੀਕ ਆ ਫਿਰ?
ਹਾਂ ਯਾਰ, ਹੁਣ ਮੈਂ ਸੋਚਦਾ ਵੀ ਵਗ ਜਾ ਯਾਰ ਮਾਨਸਾ ਮੂਨਸਾ ਘਰ ਘੁਰ ਲਿਆ।
ਬਹਿ ਜਾ, ਰੋਟੀ ਖਾ ਕੇ ਬਾਗ ਜੀ। ਚਾਹ ਚਾਹ ਪੀ ਲਈ?
ਚਾਹ ਤਾਂ ਪੀ ਲਈ।
ਰੋਟੀ ਖਾ ਕੇ ਬਾਗ ਜੀ ਫਿਰ।
ਨਾ ਨਾ ਯਾਰ, ਉੱਥੇ ਮਾਨਸਾ ਵੀ ਰਹਿਣਾ ਪਊ, ਫਿਰ ਆਉਣਾ ਪਿਆ ਕਰੂ। ਐਂ ਕਰ, ਤੂੰ ਮੈਨੂੰ ਉਰੇ ਯਾਰ ਕੋਈ ਕਿਰਾਏ ਤੇ ਘਰ ਦਵਾ ਦੇ।
ਨਹੀਂ ਨਹੀਂ, ਤੂੰ ਮੇਰੇ ਕੋਲ ਰਹਿ ਜਾ ਕਰੀ, ਕੋਈ ਚੱਕਰ ਹੀ ਨਹੀਂ ਮਹਾ, ਜਦੋਂ ਮਰਜੀ ਬਾਗ, ਜਦੋਂ ਮਰਜੀ ਆ ਜਾ ਕਰੀ।
ਓਏ ਨਾ, ਓਏ ਨਹੀਂ, ਗੱਲ ਸੁਣ, ਜੇ ਕਈ ਵਾਰ TATA ਪ੍ਰਧਾਨ ਐਡਾ ਵੱਡਾ ਗੈਂਗਸਟਰ ਨਾ ਤੇਰੇ ਤੇ ਕਈ ਵਾਰ ਹਮਲਾ ਕਰ ਦਿੰਦਾ, ਮੈਂ ਤੈਨੂੰ ਉਹਦੇ ਤਲਾਸ਼ੀ ਕਰਨ ਆਇਆ ਦੂੰਗਾ, TATA ਪ੍ਰਧਾਨ ਨੂੰ ਫੜਨ ਆਇਆਗਾ ਤੇਰੇ।
ਇਹ ਤਾਂ ਗੱਲ ਤੇਰੀ ਸਹੀ ਹੈ। ਦੇਖ,
ਤੂੰ ਕੋਈ ਕਿਰਾਏ ਤੇ ਘਰ ਦਵਾ ਮੈਨੂੰ, ਮੈਂ ਰਹਾ ਤੇ ਫਿਰ ਮੈਂ ਉਹਦੀ ਤਲਾਸ਼ੀ ਕਰਾਂ, ਤੈਨੂੰ ਫੜਾਂ।
ਕਿਰਾਏ ਤੇ ਤਾਂ ਕਿਰਾਏ ਤੇ ਤਾਂ ਯਾਰ ਆਹ ਆਪਣੇ ਆਹ ਨਾਲ ਲੱਗਵਾ ਘਰ ਹੀ ਹੈਗਾ, ਵਿਹਲੇ ਹੀ ਪਿਆ, ਪੁੱਛ ਉਹ ਅੰਕਲ ਰਹਿੰਦਾ ਉਸ ਗੱਲਾਂ।
ਉਹ ਓਏ ਉਹ ਓਏ ਹਾਂ, ਉਹ ਮੈਨੂੰ ਪਤਾ, ਉਹਨੇ ਮੇਰਾ ਮੂੰਹ ਪਾਣੀ ਪੁੱਛਿਆ ਸੀ, ਭੈਣ ਦੇ ਉਹਨੇ ਗਲਾਸ ਫੜ ਲਿਆ ਸਿੱਧਾ ਮੂੰਹ ਤੋਂ।
ਉਹ ਕੋਈ ਗੱਲ ਨਹੀਂ, ਉਹ ਐ ਹੁਣ ਬੰਦੇ ਨੂੰ ਇੰਨੇ ਵੱਡੇ ਬੰਦੇ ਦਾ ਨਾਂ ਲਈ ਜਾਣਾ ਹਨਾ, ਆਲਾ ਹੁਣ ਦੇਖ ਕੇ ਡਰ ਤਾਂ ਜਾਂਦਾ ਹੀ ਆ ਯਾਰ।
ਹਾਂ ਚੱਲ, ਪੈਸੇ ਪੂਸਿਆਂ ਦਾ ਕੋਈ ਪੁੱਛ ਲਾ ਤੂੰ।
ਨਾ ਨਾ, ਉਹਦਾ ਕੋਈ ਚੱਕਰ ਹੀ ਨਾ ਮੰਨੇ, ਉਹਦਾ ਆਪਾਂ ਕਰਾ ਦਿਆਂਗੇ ਵਧੀਆ, ਆਪਣੀ ਜਾਣ ਪਛਾਣ ਹੈ।
ਚੱਲ ਪੁੱਛ ਲਾ, ਪੁੱਛ ਲਾ ਦਵਾ ਦਵਾ।
ਹੈਲੋ, ਕਿਵੇਂ ਹੋ ਅੰਕਲ ਜੀ? ਹੋਰ ਠੀਕ ਹੋ? ਤੇ ਇੱਕ ਤੁਹਾਨੂੰ ਐ ਕਹਿੰਦੇ ਸੀ ਜੀ, ਆਪਾਂ ਨੂੰ ਇੱਕ ਘਰ ਕਿਰਾਏ ਤੇ ਚਾਹੀਦਾ ਸੀਗਾ ਜੀ। ਆਪਾਂ ਨੂੰ ਆਹ ਘਰ ਕਿਰਾਏ ਤੇ ਚਾਹੀਦਾ ਸੀਗਾ ਜੀ। ਹਾਂ ਜੀ, ਮੁੰਡੇ ਨੂੰ ਪੁੱਛ ਕੇ ਦੱਸੋਗੇ ਜੀ? ਚੱਲ ਦੱਸ ਦਿਓ, ਕੋਈ ਗੱਲ ਨੀ। ਮੈਂ ਫੋਨ ਲਾ ਲਿਓ। ਉਹ ਕਹਿੰਦਾ ਮੈਂ ਮੁੰਡੇ ਨੂੰ ਪੁੱਛ ਕੇ ਦੱਸ ਦੂੰਗਾ।
ਹਾਂ ਚੱਲ ਦੱਸ ਦੂੰਗਾ।
ਹੋਰ ਸੁਣਾ ਫਿਰ?
ਹੋਰ ਵਧੀਆ। ਚੱਲ ਯਾਰ, ਮੈਂ ਉਹਨੇ ਪੈਸੇ ਪੈਸੇ ਵੀ ਉਹ ਕਰ ਲੂੰਗਾ ਹਨਾ।
ਹਾਂ
ਯਾਰ ਉਹਨੇ ਆਖਿਆ ਸੀਗਾ, ਕਹਿੰਦਾ ਸ਼ਾਮ ਜੀ ਨੂੰ ਪਤਾ ਕਰੂੰਗਾ। ਹੁਣ ਚੱਲਦੇ ਆ ਉਹਦੇ ਕੋਲੇ। ਆ ਗਿਆ ਹੁਣ। ਚੱਲ ਯਾਰ, ਅੰਦਰ ਹੀ ਹੋਣਾ ਉਹ, ਉਹਦੇ ਕੋਲੇ ਕੋਲੇ ਚੱਲਦੇ ਆ ਉਹਦੇ।
ਹਾਂਜੀ ਹਾਂਜੀ, ਆ ਗਿਆ ਅੰਕਲ, ਮੁੰਡਾ ਵੀ ਆਈ ਗਿਆ ਮੇਰੇ ਲਵੇ।
ਓਏ ਬਾਬਾ, ਕੀ ਕੀਤਾ ਸੀ ਪਤਾ ਯਾਰ?
ਹਾਂ ਹਾਂ, ਕਰ ਲਿਆ ਕਰ ਮੈਨੂੰ ਪਤਾ। ਆ ਆ ਗਿਆ ਜੀ ਮੁੰਡਾ।
ਕਿੰਨੀ ਕਹਿੰਦਾ ਗਾ?
ਇਹ ਪੈਂਤੀ ਸੌ ਕਹਿੰਦਾ, ਮੈਂ ਤਿੰਨ ਹਜ਼ਾਰ ਕਹਿੰਦਾ, ਮੈਂ ਆਪਣੇ ਹੀ ਮੁੰਡਾ ਵਾ।
ਪੈਂ ਖੜ ਜਾ ਇੱਕ ਮਿੰਟ। ਚੱਲ ਯਾਰ, ਇਹ ਹੈਗਾ ਤਿੰਨ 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 ਕੋ ਉਹ ਕਰ ਲਈ ਯਾਰ, ਉਹਨੂੰ ਤਿੰਨ ਕਹਿ ਦੀ ਯਾਰ।
ਕੋਈ ਗੱਲ ਨਹੀਂ ਕਰਨ ਗੱਲ ਬਹਿ ਜਾ।
ਚੱਲ ਉਹਦੇ ਕੋਲੇ ਜਾਇਆ ਤੂੰ ਫਿਰ, ਠੀਕ ਆ?
ਹਾਂ ਹਾਂ, ਉਹਦੇ ਕੋਲ ਜਾਣਾ।
ਫਿਰ ਮੈਂ ਸਮਾਨ ਸਮੂਨ ਵੀ ਉਹ ਕਰਨਾ ਯਾਰ, ਰੱਖਾਂਗੇ।
ਨਾ ਨਾ, ਕੋਈ ਗੱਲ ਨਹੀਂ, ਮੈਂ ਤਾਂ ਬਾਹਰ ਨਿਕਲਿਆ, ਮੈਂ ਤੇਰੇ ਕਾਰਨ ਬਾਹਰ ਨਿਕਲਣਾ ਪਊ।
ਚੱਲ ਠੀਕ ਆ। ਚੱਲ ਆਪਾਂ ਦੋਵੇਂ ਹੀ ਚੱਲਦੇ ਆ ਉਹਦੇ ਕੋਲੇ।
ਚੱਲ ਬਾਹਰ ਚੱਲਦੇ ਆ, ਚੱਲ
ਹਾਂ ਚੱਲ ਚੱਲ ਯਾਰ।
ਦਵਾ ਦਿਆਂਗੇ ਤੈਨੂੰ ਕਰਨਗੇ ਘਰ ਯਾਰ, ਕਿਰਾਏ ਤੇ ਦਵਾ ਦਿਆਂਗੇ।
ਹੋਰ ਯਾਰ, ਮੈਂ ਉਹਨੂੰ ਫੜਨਾ, ਤੂੰ ਐ ਨਾ ਦੱਸੀ ਵੀ
ਨਾ ਨਾ ਨਾ, ਇਹ ਜੀ ਆਪਾਂ ਗੱਲ ਨਹੀਂ ਕਰਦੇ ਯਾਰ। ਹੋਰ ਜੀ ਅੰਕਲ ਜੀ?
ਠੀਕ ਹੈ ਪੁੱਤ, ਹੋਰ ਕੀ ਹਾਲ ਆ ਪੁੱਤ?
ਹੋਰ ਠੀਕ ਹੈ ਜੀ।
ਪੈਰੀ ਹੱਥ ਲਾਉਣੇ ਆ ਪੁੱਤ ਵੱਡਿਆਂ ਦੇ ਪੈਰੀ ਹੱਥ ਜਿਉਂਦੇ ਰਹੋ।
ਓ ਸੌਰੀ, ਗਲਤੀ ਹੋ ਗਈ।
ਆਹ ਮੁੰਡਾ ਇਹ ਦੇਖਿਆ ਇੱਧਰ ਇੱਧਰ ਨਹੀਂ ਆਇਆ ਸੀ ਨਾ, ਇਹ ਉਹੀ ਹੈ ਪੁਲਿਸ ਵਾਲਾ ਹਨਾ?
ਹੋਰ ਠੀਕ ਹੋ? ਹਾਂ ਹਾਂ ਜੀ, ਆਇਆ ਸੀਗਾ ਇਹ।
ਹਾਂ, ਠੀਕ ਹੈ।
ਵਧੀਆ ਆਪਣੀ ਯਾਰੀ ਦੋਸਤੀ ਜੀ ਇਹਨਾਂ ਮੁੰਡੇ ਨਾਲ।
ਠੀਕ ਹੈ, ਠੀਕ ਹੈ।
ਇਸ ਲਈ ਦਵਾਉਣਾ ਮੁੰਡੇ ਨਾਲ ਪੱਕਾ ਕਰਾਏ ਤੇ।
ਅੱਛਾ, ਜਦੋਂ ਪੁੱਛ ਕੇ ਗਿਆ ਸੀ ਤੂੰ ਕਰਨ ਯਾਰ, ਇਹ ਪੁਲਿਸ ਵਾਲੇ ਟਾਟੇ ਪ੍ਰਧਾਨ ਨੂੰ ਫੜਨ ਨੂੰ ਫਿਰਦਾ ਨਾਲੇ।
ਹਾਂ ਹਾਂ। ਨਾ ਨਾ ਜੀ, ਇਹ ਤਾਂ ਉਹ ਰਹਿਣ ਆਇਆ ਜੀ, ਉਹਦਾ ਡਿਊਟੀ ਨੇੜੇ ਲੱਗ
ਨਾ ਨਾ ਜੀ, ਉਹ ਤਾਂ ਇਹ ਪਹਿਲਾਂ,
ਉਹ ਨਹੀਂ ਯਾਰ, ਕਿਤੇ ਊਂ ਨਾ ਤੁਸੀਂ ਮੈਨੂੰ ਮਰਵਾ ਦਿਓ ਬਾਈ ਮਨ ਕੇ।
ਗਈ, ਉਹਦਾ ਕੇਸ ਨਿਬੜ ਗਿਆ ਜੀ।
ਨਾ ਨਾ ਜੀ, ਉਹ ਤਾਂ ਪਹਿ-
ਨਾ ਨਾ, ਉਹ ਕੇਸ ਨਿਬੜ ਗਿਆ ਜੀ।
ਹੈਂ, ਨਿਬੜ।
ਪਹਿਲਾਂ ਸੀਗੀ, ਪਹਿਲਾਂ ਨਿਬੜ ਗਿਆ ਕੇਸ ਉਹ ਤਾਂ।
ਹਾਂ ਜੀ।
ਅੱਛਾ, ਹੋਰ
ਹਾਂ।
ਆ ਲਓ ਜੀ ਤੁਸੀਂ ਤਿੰਨ ਹਜ਼ਾਰ ਰੁਪਇਆ ਲਓ।
ਠੀਕ ਆ? ਓਏ ਨਹੀਂ ਯਾਰ, ਤੂੰ ਊਂ ਨਾ ਮਰਵਾ ਦੇ ਮੈਨੂੰ ਗਰੀਬ ਬੰਦੇ।
ਨਹੀਂ ਨਹੀਂ ਅੰਕਲ, ਮੇਰੇ ਮੇਰੇ ਤੇ ਯਕੀਨ ਕਰ ਲੈ ਅੰਕਲ, ਉਹ
ਨਹੀਂ ਨਹੀਂ ਜੀ, ਉਹ ਤਾਂ ਕੇਸ
ਚੱਲ ਤੇਰੇ ਤੇ ਯਕੀਨ ਕਰ ਲਈ।
ਮੇਰੇ ਕੋਲ ਰਹਿੰਦਾ ਨਹੀਂ ਇਹ, ਨਹੀਂ ਤਾਂ ਮੈਂ ਆਪਦੇ ਆਪਦੇ ਰੱਖ ਲੈਂਦਾ ਉੱਥੇ। ਮੈਂ ਕਹਿੰਦਾ ਕਈ ਵਾਰ ਕਮਰੇ 'ਚ ਆਪਾਂ ਦੋਨੇ ਹੋਇਆ ਕਰਾਂਗੇ।
ਠੀਕ ਹੈ, ਚੱਲ ਪੁੱਤ, ਤੇਰੇ ਤੇ ਯਕੀਨ ਕਰ ਲੈਂਦੇ ਹੈਗੇ ਆਪਾਂ ਪੁੱਤ।
ਹਾਂ ਲੈ
ਠੀਕ ਹੈ, ਠੀਕ ਹੈ। ਤਾਂ ਫਿਰ ਕਿੱਦੇ ਧਰੋਂਗੇ ਸਮਾਨ ਫਿਰ?
ਕੱਲ ਨੂੰ ਹੀ ਰੱਖ ਲਾਂ ਜੀ, ਕੋਈ ਨਾ।
ਪਰ ਕੱਲ ਨੂੰ ਤਾਂ ਲੂਗਾ ਹੀ ਮੁੰਡਾ ਸਮਾਨ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਠੀਕ
ਹਾਂ, ਠੀਕ ਹੈ ਜੀ।
ਸਮਾਨ ਕਾਹਦਾ ਹੀ, ਬਸ ਬੈਗ ਬੂਗ ਹੋਊਗਾ ਇਹਨਾਂ ਸੋਚ ਕੇ ਨਾ ਡਿਊਟੀ ਕਰਨ, ਬਸ
ਠੀਕ ਠੀਕ ਠੀਕ
ਹਾਂ,
ਕੱਪੜੇ ਲੀੜੇ ਲਿਆਉਣੇ ਪੈਣਗੇ ਹੁਣ ਤਾਂ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਚਲੋ ਠੀਕ ਹੈ ਅੰਕਲ ਜੀ। ਹਾਂ ਕਰਨ ਕੋਲੇ ਫਿਰ ਗਰਾਊਂਡ ਵੀ ਜਾਵਾਂਗੇ। ਕਿਵੇਂ ਕਰਨਾ?
ਵਧੀਆ ਵਧੀਆ।
ਵਧੀਆ ਹਨਾ ਯਾਰ, ਜਿਵੇਂ ਤੇਰਾ ਸਮਾਨ ਵਾਹਵਾ ਸੀਗਾ, ਵਧੀਆ ਸ਼ਿਫਟ ਹੋ ਗਿਆ ਨਾ ਕਮਰੇ 'ਚ।
ਹੋਰ ਯਾਰ ਵਧੀਆ ਤੂੰ।
ਆਹੀ ਹੈ ਥੱਲੇ ਕਮਰੇ ਹੀ ਹੈ ਤੇਰਾ?
ਹਾਂ, ਮੇਰਾ ਥੱਲੜਾ ਹੀ ਹੈਗਾ, ਵਧੀਆ ਸ਼ਿਫਟ ਕਰਾਤਾ ਤੂਨੇ ਯਾਰ।
ਅੱਛਾ, ਕਿਰਾਇਆ ਠੀਕ ਹੈਗਾ?
ਹਾਂ, ਕਰਾਇਆ ਤਾਂ ਠੀਕ ਆ, ਵਧੀਆ ਹੋ ਰਹਿੰਦੇ।
ਨਾ ਨਾ, ਦੱਸ ਦੀ ਕੋਈ ਜੇ ਪ੍ਰੋਬਲਮ ਹੋਈ।
ਨਾ ਨਾ, ਠੀਕ ਆ।
ਹਾਂ ਹਾਂ, ਭਰਾ ਫੇਰ ਵੀ ਤੂੰ ਆਪਣਾ।
ਹਾਂ, ਚਾਹ ਚੂ ਪੀ ਕੇ ਵਗ ਜੀ।
ਨਾ ਨਾ, ਬਸ ਮੈਂ ਯਾਰ ਬਸ ਜਾਂਦਾ ਸੀ, ਮੈਂ ਤਾਂ ਕੰਮ ਜਾ ਕੇ ਆਉਂਦਾ ਸੀਗਾ, ਮੈਂ ਤਾਂ ਬਸ ਤੇਰਾ ਕਮਰਾ ਦੇਖਣ ਹੀ ਆ ਗਿਆ।
ਅੱਛਾ।
ਮੈਂ ਚੱਲ ਯਾਰ ਹੁਣ ਨਹਾ ਨੂਹ ਕੇ ਤੜਕੇ ਮੈਂ ਬਸ ਪੈ ਗਿਆ, ਮੈਂ ਤਾਂ ਆਹੀ ਕੱਪੜੇ ਪਾਈ ਫਿਰਦਾ।
ਹੂੰ। ਅੱਛਾ, ਮੈਂ ਵੀ ਉਹੀ ਪਾਈ ਫਿਰਦਾ ਵਰਦੀ ਜੀ ਆਪਦੀ।
ਹਾਂ ਅੱਛਾ, ਚੱਲ ਤੇਰੀ ਤਾਂ ਫਿਰ ਡਿਊਟੀ ਆ ਨਾ, ਤੂੰ ਤਾਂ ਕਿਹੜਾ ਵਿਹਲਾ ਹੈਗਾ, ਮੈਂ ਤਾਂ ਵਿਹਲਾ ਹੈਗਾ ਹੁਣ।
ਹੋਰ ਯਾਰ, ਮੈਂ ਵੀ ਮੈਂ ਹਾਂ। ਅੱਛਾ।
ਹਾਂ, ਮਸਾਂ ਬਾਜ ਸੈੱਟ ਕਰੀਏ ਯਾਰ।
ਹੋਰ ਮੈਂ ਤਾਂ ਉਹ ਕਰ।
ਹੋਰ ਚੱਲ ਚੰਗਾ ਫਿਰ ਕਰਨ, ਚੰਗਾ ਮੈਂ ਤਾਂ ਤੇਰਾ ਕਮਰਾ ਦੇਖਣ ਹੀ ਆ ਗਿਆ।
ਚੰਗਾ ਬਾਬਾ ਯਾਰ, ਚੰਗਾ।
ਚੰਗਾ ਹਾਂ ਠੀਕ ਆ।
ਚੰਗਾ ਚੰਗਾ ਜੀ। ਚੱਲ ਯਾਰ, ਸਰ ਨੂੰ ਫੋਨ ਲਾਉਣਾ ਯਾਰ, ਹਜੇ ਤੱਕ ਨਾ ਮੈਨੂੰ ਉਹਦੀ ਮ- ਪਤਾ ਹੀ ਨਹੀਂ ਲੱਗਾ ਵਾ ਯਾਰ, ਉਹ ਸਾਰੇ ਇੰਨਾ ਡਰਦੇ ਆ। ਪਹਿਲਾਂ ਸਰ ਨੂੰ ਫੋਨ ਲਾਉਣਾ। ਚੱਕ ਲਓ ਜੀ ਫੋਨ। ਹੈਲੋ, ਸਲਾਮ ਸਾਹਿਬ।
ਹੈਲੋ, ਜੈ ਹਿੰਦ।
ਸਰ ਜੀ, ਮੈਨੂੰ ਉਹਦੀ ਹਜੇ ਤੱਕ ਟਾਟੇ ਪ੍ਰਧਾਨ ਦੀ ਕੁਛ ਨਹੀਂ ਪਤਾ ਲੱਗਾ ਜੀ, ਪਿੰਡ ਵਾਲੇ ਇੰਨਾ ਡਰਦੇ ਨੇ ਜੀ, ਕੀ ਗੱਲ ਦੱਸਾਂ ਜੀ ਤੁਹਾਨੂੰ ਮੈਂ।
ਚੱਲ ਫਿਰ ਮੈਂ ਤੈਨੂੰ ਇੱਕ ਫੋਟੋ ਭੇਜਦਾ ਬੰਦੇ ਦੀ, ਉਹਨੂੰ ਸਾਰਾ ਕੁਝ ਪਤਾ ਉਹਦੇ ਬਾਰੇ।
ਹਾਂਜੀ। ਉਹਦੇ ਬੰਦੇ ਬਾਰੇ ਪਤਾ ਕੁਝ ਉਹਨਾਂ ਨੂੰ?
ਹਾਂ, ਉਹਨੂੰ ਸਾਰਾ ਕੁਝ ਪਤਾ ਤੇ ਉਹ ਬੰਦਾ ਥੋੜ੍ਹਾ ਜਿਹਾ ਦੋ ਨੰਬਰੀ ਹੈ, ਮਤਲਬ ਨਸ਼ੇ ਪੱਤੇ ਵਾਲੀ ਹੈ।
ਹਾਂਜੀ। ਹਾਂਜੀ।
ਉਹਨੂੰ ਮਾੜਾ ਜਿਹਾ ਪਊਆ ਪਊਆ ਲਵਾ ਕੇ ਉਦੋਂ ਪੁੱਛ ਲਈ, ਚੰਗਾ।
ਕੋਈ ਨਾ, ਪੈਸੇ ਦੇ ਕੇ ਉਹ ਕਰ ਲੂੰਗਾ ਜੀ ਮੈਂ ਤਾਂ।
ਪੈਸੇ ਦੇ ਕੇ, ਬਾਕੀ ਥੋੜ੍ਹਾ ਮੋਟਾ ਨਸ਼ਾ ਦੇ ਕੇ ਬਸ ਹੋ ਜੂ ਕੰਮ ਆਪਣਾ।
ਹਾਂਜੀ, ਫੋਟੋ ਭੇਜ ਦਿਓ ਜੀ ਮੈਨੂੰ ਉਹਦੀ।
ਠੀਕ ਆ, ਫੋਟੋ ਭੇਜ ਦਿੰਦਾ ਮੈਂ ਤੈਨੂੰ।
ਠੀਕ ਹੈ ਜੀ। ਓਏ ਸਰ ਨੇ ਹਜੇ ਤੱਕ ਫੋਟੋ ਹੀ ਨਹੀਂ ਭੇਜੀ। ਚੱਲ ਫੋਨ ਲਾਉਣਾ ਸਰ ਨੂੰ ਮੈਂ।
ਹੈਲੋ।
ਹੈਲੋ।
ਸਰ ਜੀ, ਫੋਟੋ ਨਹੀਂ ਆਈ ਜੀ।
ਭੇਜ ਦਿੰਨਾ ਕਰਨ ਗਿੱਲ ਜੀ, ਭੇਜ ਦਿੰਨਾ।
ਨਾਲੇ ਜੀ ਉਹਦੀ ਲਾਈਵ ਲੋਕੇਸ਼ਨ ਵੀ ਭੇਜ ਦਿਓ ਜੀ, ਮੈਂ ਉਹਨੂੰ ਦ- ਮੈਂ ਕਿਵੇਂ ਪਤਾ ਲੱਗੂ ਵੀ ਕਿੱਥੇ ਆ ਜੀ ਉਹ?
ਕੋਈ ਨਾ ਕਰਨ ਗਿੱਲ ਜੀ, ਭੇਜ ਦਿੰਨਾ।
ਠੀਕ ਹੈ ਜੀ, ਠੀਕ ਆ।
ਠੀਕ ਹੈ।
ਚੱਲ ਭੇਜ ਦੇਣਗੇ। ਓਏ ਆ ਗਈ ਉਹ ਫੋਟੋ, ਲੋਕੇਸ਼ਨ ਵੀ ਆ ਗਈ। ਚੱਲ ਚੱਲਦਾ ਯਾਰ ਉਹਨੂੰ ਫੜਨ, ਆਹੀ ਟਾਈਮ ਆ ਉਹਦੇ ਕੋਲੇ ਜਾਣ ਦਾ। ਯਾਰ ਲੋਕੇਸ਼ਨ ਤਾਂ ਇੱਥੋਂ ਦੀ ਆ ਗਈ ਆ, ਸਾਹਮਣੇ ਘਰ ਵਾਲਿਆਂ ਦੀ ਲੋਕੇਸ਼ਨ ਆਈ ਜਾਂਦੀ ਆ। ਹਾਂ ਯਾਰ ਦੀ ਇੱਕ ਫੋਟੋ ਵੀ ਇਹਦੀ ਇਹੋ ਜਿਹੀ ਆ ਗਈ, ਜਮਾ ਨਸ਼ੇੜੀ ਆ ਬਣਦਾ ਯਾਰ ਸਿਰੇ ਦਾ। ਚੱਲ ਚੱਲਦਾ ਮੈਂ ਇੱਧਰ, ਆਹੀ ਹੋਣਾ।
ਉਹ ਸਮਾਨ ਸਮਾਨ ਦਾ ਹੱਲ ਤਾਂ ਕਰੋ ਯਾਰ।
ਸਮਾਨ ਪੈਸੇ ਨਹੀਂ ਹੈਗੇ ਅੱਜ, ਰਿਸ਼ਤੇ ਨਹੀਂ ਲੰਘ ਆਉਂਦੇ ਨੇ। ਮੇਰਾ ਸਰੀਰ ਬਹੁਤ ਟੁੱਟੀ ਜਾਂਦਾ, ਮੇਰਾ ਤਾਂ ਜੀ ਕਰਦਾ ਬਸ ਫਾਹਾ ਲੈ ਲਾਂ।
ਹੱਲ ਤਾਂ ਕਰੋ ਯਾਰ।
ਆ ਢਿੰਡੇ ਤੋਂ ਪੁੱਛ ਲਾ।
ਕਰ ਲਾ ਬਾਬਾ, ਤੂੰ ਕਰ ਲਾ।
ਬਾਬੇ, ਮੈਂ ਤਾਂ ਕੰਮ ਤੋਂ ਰਹਿ ਪਿਆ ਅੱਜ।
ਚੱਕ ਲੈਂਦੇ ਆ ਕਿਸੇ ਦਾ, ਆਪਾਂ ਹੱਲ ਕਰ ਲਾਂਗੇ।
ਮੋਟਰਸਾਈਕਲ ਚੱਕ ਲੈਨੇ ਆਪਾਂ ਕਿਸੇ ਦਾ, ਉੱਥੇ ਗੋਲਡਨ ਕਲਰ ਖੜਿਆ ਹੈਗਾ ਡੀਲੈਕਸ, ਉਹ ਚੱਕ ਕੇ ਆਪਾਂ ਬਾਗ ਚੱਲਾਂਗੇ ਤੇ ਵੇਚ ਦਾਂਗੇ ਕਬਾੜ ਵਾਲੇ ਦੇ, ਟਾਇਰ ਟੂਰ ਖੋਲ ਲਾਂਗੇ।
ਓਏ
ਮੇਰੀ ਵਧੀਆ ਬਣੀ ਜਾਂਦੀ ਕਬਾੜ ਵਾਲੇ ਨਾਲ।
ਓਏ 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 ਓਏ, ਆ ਆ ਵੇਚ ਦਿੰਦੇ ਆ।
ਹਾਂ, ਆਹ ਦਾ ਨਹੀਂ, ਇਹ ਤਾਂ ਯਾਰ ਚਾਰ ਸੌ ਵੀਹ ਦਾ ਪਰਚਾ ਪਊ ਇਹ।
ਕਿੰਨੇ ਦਾ ਪਊਗਾ?
ਉਹ ਸਾਲਾ ਛਿਹੱਤਰ ਦੀ, ਉਹ ਛਿਹੱਤਰ ਦਾ ਰੇਪ ਆ ਗਈ। ਆਪਾਂ ਪਵਾਵਾਂਗੇ ਪਰਚਾ। ਚੱਕਿਆ ਤਾਂ ਹੈ ਨਹੀਂ, ਪਹਿਲੀ ਪਰਚਾ ਪਵਾਈ ਜਾਂਦੇ ਆ।
ਇਹ ਆਹੀ ਆਹੀ ਲੋਕੇਸ਼ਨ ਆ ਗਈ। ਤਿੰਨ ਜਣੇ ਤਾਂ ਉਹ ਬੈਠੇ ਆ ਓਏ। ਪੁਲਿਸ ਆ ਗਈ ਓਏ, ਪੁਲਿਸ ਭੈਣ। ਖੜ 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 ਖੜ, ਬਿੱਲਾ ਤੂੰ ਇੰਨੀ ਛੇਤੀ ਕਿੱਥੇ ਭੱਜਿਆ ਕਿੱਥੇ? ਉਰੇ ਆ, ਬੈਠ ਉਰੇ।
ਸਰ ਜੀ, ਸੌਰੀ ਸਰ ਜੀ, ਮੈਨੂੰ ਜੀ ਕੁਛ ਨਹੀਂ ਪਤਾ ਜੀ ਸਰ ਜੀ।
ਪਹਿਲਾਂ ਤਾਂ ਤੂੰ ਗੱਲ ਸੁਣ ਮੇਰੀ, ਟਾਟੇ ਪ੍ਰਧਾਨ ਦੇ ਬੰਦੇ ਨੂੰ ਜਾਣਦਾ ਤੂੰ?
ਨਾ ਜੀ, ਮੈਂ ਨਹੀਂ ਜਾਣ ਨਹੀਂ ਜਾਣ ਜਾਣ ਮੈਂ ਜਾਣਦਾ ਨਹੀਂ ਗਾ ਜੀ।
ਦੱਸ ਦੇ, ਦੇਖ ਲਾ, ਕੁੱਟ ਵਾਲੀ ਪਊਗੀ, ਦੱਸ ਦੇ। ਗੱਲ ਸੁਣ, ਜੇ ਕੋਈ ਨਸ਼ੇ ਪੱਤੇ ਦੀ ਲੋੜ ਆ ਮੈਨੂੰ ਦੱਸ ਦੇ, ਉਹ ਦੇ ਦੇਣਾ ਮੈਂ ਤੈਨੂੰ।
ਨਸ਼ਾ ਦੇ ਦਿਓ ਜੀ ਮੈਨੂੰ।
ਨਸ਼ਾ ਨਸ਼ੇ ਦਾ ਹੀਲਾ ਕਰ ਤੂੰ, ਫੋਟੋ ਦਿਖਾ ਦੇ ਮੈਨੂੰ ਤੂੰ ਉਹਦੀ ਕਿਹੜੀ ਹੈ।
ਨਸ਼ਾ। ਮੈਂ ਹਾਂ ਜੀ, ਮੈਂ ਫੋਟੋ ਫੋਟੋ ਦਿਖਾ ਦਿੰਦਾ ਜੀ ਤੁਹਾਨੂੰ ਮੈਂ।
ਲੈ ਪਹਿਲਾਂ ਫੋਟੋ ਦਿਖਾ ਦੇ, ਤੈਨੂੰ ਦੇ ਨਾਲ ਹੀ ਮੇਰੇ ਹੱਥ 'ਚ ਹੀ ਆ।
ਮੈਂ ਫੋਟੋ ਦਿਖਾ ਦਿੰਦਾ ਜੀ ਤੁਹਾਨੂੰ।
ਉਹ ਡਿੱਗੀ ਹੱਥ ਜੇ ਕਿਵੇਂ ਉਹ ਕਰੀ ਜਾਂਦਾ, ਕੰਬੀ ਜਾਂਦਾ ਗਾ। ਨਸ਼ੇ ਪਤੇ ਉਹ ਬਾਹਲੇ ਕਰੀ ਜਾਂਦੇ ਨੇ।
ਆਹ ਆਹ ਹੈਗਾ ਜੀ ਮੇਰੇ ਨਾਲ ਦਾ ਬੰਦਾ ਜੀ, ਇਹਨੂੰ ਇਹਨੂੰ ਪਤਾ ਹੋਣਾ ਜੀ।
ਅੱਛਾ ਇਹ ਆ,
ਹਾਂ ਜੀ।
ਚੱਲ ਕੋਈ ਨਾ, ਥੱਲੇ ਫੜ। ਇਦੋਂ ਮੁੜ ਕੇ ਨਾ ਉਹ ਕਰੀ, ਨਹੀਂ ਤਾਂ ਕਟਾਪਾ ਜਿਹੜਾ ਚਾੜੂ ਨਾ, ਦੇਖ ਲਾ।
ਹਾਂ ਜੀ, ਠੀਕ ਆ ਜੀ, ਸੌਰੀ ਸੌਰੀ ਜੀ ਸਰ ਜੀ।
ਇਦੋਂ ਮੁੜ ਕੇ ਨਾ ਉਹ ਕਰਿਓ। ਚੱਲ ਠੀਕ ਆ।
ਹਾਂ ਜੀ।
ਓਏ ਯਾਰ, ਫੋਟੋ ਵੀ ਮਿਲ ਗਈ, ਹੁਣ ਇਹਨੂੰ ਫੜ ਲਾਂ ਮੈਂ ਕਿਵੇਂ ਨਾ ਕਿਵੇਂ ਕਰਕੇ। ਉਹ ਬੰਦੇ ਤੋਂ ਪੁੱਛਦਾ ਗਾ, ਮੁੰਡੇ ਤੋਂ ਪੁੱਛਦਾ ਜਾਂਦੇ ਆ। ਉਹ ਬਾਈ, ਬਾਈ, ਤੂੰ ਹੀ ਆ ਉਹ ਟਾਟੇ ਪ੍ਰਧਾਨ ਦਾ ਮੁੰਡਾ? ਖੜ ਉਹ ਰੁਕ ਗਈ। ਚੱਲ ਯਾਰ, ਭਾਰੀ ਕਿੰਨਾ ਓਏ ਸਾਲੇ ਮੇਰੇ ਦਾ। ਹਾਏ ਉਹ ਭੈਣਾ ਯਾਰ, ਤਾਂ ਭਾਰੀ ਕਿੰਨਾ ਸੀਗਾ। ਇਹਨੂੰ ਬੰਨ ਦੇਣਾ ਹੁਣ ਮੈਂ, ਕੱਟ ਦੇ। ਚੱਲ ਸ਼ੁਕਰਾਂ ਬੰਨਤਾ, ਸਾਹਿਬ ਨੂੰ ਫੋਨ ਲਾਉਣਾ। ਹੈਲੋ, ਹਾਂਜੀ ਸਾਹਿਬ ਜੀ, ਮੈਂ ਉਹਨੂੰ ਫੜ ਲਿਆ ਜੀ ਟਾਟੇ ਪ੍ਰਧਾਨ ਦੇ ਬੰਦੇ ਨੂੰ। ਹਾਂਜੀ ਹਾਂਜੀ, ਪੁੱਛਤਾਛ ਕਰਦਾ ਜੀ ਮੈਂ ਉਹ ਤੋਂ ਉਹ ਤੋਂ ਹਾਂ ਹਾਂ ਜੀ ਹਾਂ, ਵਾਹ ਵਾਹ ਕੁੱਟੂਗਾ ਜੀ, ਉਹਦਾ ਲ- ਖੱਬਾ ਹੱਥ ਆ ਜੀ ਮੈਨੂੰ ਤਾਂ ਲੱਗਦਾ ਉਹ। ਹਾਂ ਜੀ ਹਾਂ, ਉਹ ਤੋਂ ਮੈਂ ਪੁੱਛਤਾਛ ਕਰਦਾ। ਠੀਕ ਹੈ ਜੀ, ਠੀਕ ਹੈ। ਨਾ ਦੇਖਦਾ ਭੈਣ ਦਾ ਉੱਠਦਾ ਓਏ, ਭੈਣ ਦਾ ਯਾਰ ਉੱਠਿਆ ਨੀ ਗਾ। ਤਾਂ ਮੈਨੂੰ ਇਹਦੇ ਪਾਣੀ ਦੇ ਛਿੱਟੇ ਮਾਰਨੇ ਪੈਣਗੇ। ਹਾਂ, ਪਹਿਲਾਂ ਇਹਨੂੰ ਪਾਣੀ ਦੇ ਛਿੱਟੇ ਮਾਰ ਕੇ ਠਾਵਾਂ। ਪਾਣੀ ਲਿਆਉਣਾ ਥੱਲੋਂ। ਕੱਟ ਦੇ ਬਸ। ਚੱਲ ਯਾਰ, ਪਾਣੀ ਤਾਂ ਲੈ, ਹੁਣ ਇਹਨੂੰ ਠਾਉਣ ਦੇ ਮੈਨੂੰ ਪਾਣੀ ਪਾ ਕੇ। ਭੈਣ ਦਾ ਯਾਰ, ਐ ਨਹੀਂ ਉੱਠਦਾ ਇਹ, ਪਾਣੀ ਪਾ ਕੇ ਠਾਉਣ। ਉੱਠ ਓਏ, ਉੱਠ, ਇੱਧਰ ਝਾਕ ਮੇਰੇ ਕਨੀ। ਟਾਟੇ ਪ੍ਰਧਾਨ ਬਾਰੇ ਦੱਸ ਮੈਨੂੰ, ਕਿੱਥੇ ਆ ਉਹ?
ਪਤਾ ਨਹੀਂ ਜੀ।
ਦੱਸ ਕਿੱਥੇ ਆ ਉਹ?
ਪਤਾ ਨਹੀਂ ਜੀ ਮੈਨੂੰ ਕਿੱਥੇ ਹੈ ਜੀ।
ਮੈਨੂੰ ਪਤਾ ਤੂੰ ਟਾਟੇ ਪ੍ਰਧਾਨ ਦਾ ਖੱਬਾ ਹੱਥ ਆ, ਮੈਨੂੰ ਸਾਰੀ ਇਨਫੋਰਮੇਸ਼ਨ ਆ ਗਈ ਮੇਰੇ ਕੋਲ। ਦੱਸ ਕਿੱਥੇ ਹੈਗਾ ਉਹ?
ਨਹੀਂ ਜਾਣਦਾ ਨਹੀਂ ਜੀ ਮੈਂ ਜੀ ਉਹਨੂੰ ਜੀ।
ਦੱਸ ਦੇ ਕਿੱਥੇ ਹੈਗਾ।
ਪਤਾ ਨਹੀਂ ਜੀ, ਮੈਂ ਜਾਣਦੀ ਨਹੀਂ ਜੀ ਕੌਣ ਹੈ ਜੀ ਉਹ ਜੀ।
ਤੂੰ ਐ ਨਹੀਂ ਮਾਨ, ਦੱਸ ਕਿੱਥੇ ਉਹ?
ਜਾਣਦਾ ਨਹੀਂ ਜੀ ਮੈਂ, ਹੈ ਕੌਣ ਹੈ ਮੈਨੂੰ ਐ ਦੱਸ ਦਿਓ ਜੀ ਉਹ।
ਮੈਨੂੰ ਪਤਾ ਤੂੰ ਟਾਟੇ ਪ੍ਰਧਾਨ ਦਾ ਖੱਬਾ ਹੱਥ ਆ, ਠੀਕ ਹੈ ਨਾ? ਸਿੱਧੀ ਸਿੱਧੀ ਦੱਸ ਦੇ ਮੈਨੂੰ ਕਿੱਥੇ ਹੈਗਾ ਉਹ।
ਮੈਨੂੰ ਕੀ ਪਤਾ ਜੀ।
ਉਹਦਾ ਅੱਡਾ ਦੱਸ ਕਿੱਥੇ ਹੈਗਾ, ਦੱਸ, ਨਹੀਂ ਤਾਂ ਤੇਰਾ ਐਨਕਾਊਂਟਰ ਹੋਊਗਾ।
ਪਤਾ ਨਹੀਂ ਜੀ ਮੈਨੂੰ ਕਿੱਥੇ ਹੈ ਜੀ।
ਦੇਖ ਲੈ, ਤੇਰੇ ਮਾਰੂ ਮੈਂ। ਦੱਸ ਓਏ, ਦੱਸ ਕਿੱਥੇ ਉਹ?
ਪਤਾ ਨਹੀਂ ਸਾਹਿਬ ਜੀ, ਮਾਰੋ ਨਾ ਤੁਸੀਂ ਮੇਰੇ।
ਤੂੰ ਐ ਨਹੀਂ ਮੰਨਦਾ, ਖੜ ਜਾ ਫਿਰ। ਤੂੰ ਐ ਨਹੀਂ ਮੰਨਦਾ ਹਨਾ, ਮੈਨੂੰ ਪਿਸਟਲ ਲਿਆਉਣੀ ਪਊ, ਖੜ ਜਾ।
ਚਲ ਵਗ ਗਿਆ ਯਾਰ ਕਰਨ ਯਾਰ, ਥੱਲੇ ਵੀ ਨਹੀਂ ਹੈਗਾ ਰੂਮ 'ਚ ਯਾਰ। ਦੇਖਾਂ ਯਾਰ ਕਿੱਧਰ ਵਗ ਗਿਆ ਉਹਨੇ। ਉਹ ਤੂੰ ਕਿਵੇਂ ਉਹ ਇੱਥੇ?
ਸੜਾ ਦੇ ਭਾਈ ਯਾਰ ਮੈਨੂੰ, ਉਹਨੇ ਮਗਰੋਂ ਦੀ ਫੜ ਲੈਂਦਾ ਯਾਰ, ਉੱਥੇ ਮੈਂ ਬੈਠਾ ਸੀ।
ਸਾਲਿਆ, ਇੱਥੇ ਕਿਵੇਂ ਅੜ ਗਿਆ ਤੂੰ?
ਉਹ ਯਾਰ ਫੜ ਲੈਂਦਾ ਉਹਨੇ ਪੁਲਸੀ ਵਾਲੇ ਨੇ, ਮੈਨੂੰ ਪਤਾ ਹੀ ਨਹੀਂ ਲੱਗਿਆ, ਨਾ ਹੀ ਮੇਰੇ ਲਵੇ ਕੋਈ ਸੰਦ ਸੀ।
ਸਾਲਿਆ, ਤੂੰ ਜਲਦੀ ਕਰ, ਗੰਢਾਂ ਹੀ ਵਾਲੀਆਂ ਪੈੜੀਆਂ ਦਿੱਤੀਆਂ।
ਉਹ ਇੱਧਰ ਤਾਂ ਨਿਕਲ ਵੀ ਜਾਂਦਾ ਹੱਥ, ਇੱਧਰੋਂ ਸੜਾ।
ਉਹ ਸਾਲਿਆ, ਗੰਢਾਂ ਹੀ ਖੋਲੀਆਂ ਆਪਾਂ ਅੱਜ ਤੱਕ।
ਉਹਦੇ ਸੀਤੀ ਬੋਲਦੇ ਯਾਰ।
ਇੱਕ ਮਿੰਟ ਖੜ ਸਾਲਿਆ, ਤੂੰ ਨਾ ਭੱਜੀ, ਚੁੰਨੀ ਖੜ, ਜਲਦੀ ਇੱਥੇ ਹੀ ਖੜ।
ਉਹ ਹੋਰ ਕਰਨ।
ਉਹ ਤੂੰ ਇੱਧਰ ਕਿੱਧਰ ਤੁਰਿਆ ਫਿਰਦਾ ਓਏ?
ਉਹ ਕਾਹਨੂੰ ਯਾਰ, ਮੈਂ ਤੈਨੂੰ ਹੀ ਭਾਲਦਾ ਫਿਰਦਾ, ਤੈਨੂੰ ਥੱਲੇ ਰੂਮ 'ਚ ਵੀ ਦੇਖ ਕੇ ਆਇਆ ਹੈਗਾ। ਬੈਨੇ ਆਪਾਂ ਉੱਥੇ।
ਚਲੋ
ਆਇਆ ਬੈਨੇ ਉੱਥੇ ਤਾਂ ਬਹਿ ਜਾ। ਬਾਥਰੂਮ ਨਹੀਂ ਹੈਗਾ ਉਰੇ ਯਾਰ?
ਆਹ ਸੇ ਬਾਥਰੂਮ, ਇਹਦੇ ਵਿੱਚ ਨਾ ਜਾਈ, ਇਹਦੇ ਵਿੱਚ ਨਾ ਜਾਈ।
ਠੀਕ ਆ, ਥੱਲੇ ਹੋਊਗਾ ਬਾਥਰੂਮ ਆ।
ਹਾਂ ਥੱਲੇ ਹੈਗਾ।
ਚਲ ਮੈਂ ਥੱਲੇ ਜਾ ਆਉਣਾ।
ਆ ਮੈਂ ਲੈ ਚੱਲਦਾ ਤੈਨੂੰ ਥੱਲੇ।
ਹਾਂ ਚੱਲ।
ਆ ਜਾ।
ਉਹ ਮੈਂ ਕਹਿੰਦਾ ਤੈਨੂੰ ਮੈਂ ਘਰੇ ਹੀ ਜਾ ਆਉਣਾ ਯਾਰ, ਉਹਨੇ ਮੈਨੂੰ ਫੋਨ ਵੀ ਆਈ ਜਾਂਦੇ ਆ ਯਾਰ, ਘਰੋਂ ਫੋਨ ਆਈ ਜਾਂਦੇ ਆ ਮੈਨੂੰ ਯਾਰ।
ਹਾਂ ਚੱਲ, ਹਾਂ ਤੂੰ ਘਰੇ ਵਾ ਯਾਰ।
ਹੋਰ ਤਾਂ ਮੈਂ ਘਰੇ ਹੀ ਜਾ ਆਉਣਾ ਯਾਰ।
ਹਾਂ ਚੱਲ ਠੀਕ ਆ, ਚੰਗਾ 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 ਬਾਬੇ ਯਾਰ, ਚੰਗਾ।
ਠੀਕ ਆ, ਠੀਕ ਆ, ਚੰਗਾ।
ਓਏ ਉਹੀ ਆਇਆ ਸੀਗਾ ਯਾਰ, ਪਰ ਮੈਂ ਤੁਹਾਨੂੰ ਦੇਖ ਲਿਆ ਕਿੱਥੇ ਆ। ਹਾਂ ਯਾਰ, ਉਹ ਕਿੱਧਰ ਗਿਆ ਓਏ? ਭੈਣ ਦੇ ਉਹ, ਹਾਏ ਓਏ, ਐਡੀ ਭੈਣਾਂ ਦਾ TATA ਪ੍ਰਧਾਨ ਦਾ ਬੰਦਾ ਫੜਿਆ ਸੀ ਮਸਾਂ। ਹਾਏ ਓਏ ਰੱਬਾ, ਮੈਂ ਸਰ ਨੂੰ ਕੀ ਦੱਸੂ? ਸਰ ਨੂੰ ਫੋਨ ਕਰਕੇ ਕਹਿਣਾ। ਚੱਲ ਮੈਂ। ਹੈਲੋ
ਹਾਂਜੀ ਕਰਨਗਲ ਜੀ,
ਸਰ ਜੀ, ਉਹਦਾ ਬੰਦਾ ਭੱਜ ਗਿਆ ਜੀ, ਮਸਾਂ ਫੜਿਆ ਸੀਗਾ ਜੀ।
ਆਹ ਕੀ ਕਹਿ ਰਹੇ ਹੋ ਤੁਸੀਂ?
ਸਰ ਜੀ ਮਸਾਂ ਫੜਿਆ ਸੀਗਾ ਜੀ, ਮੈਂ ਤਾਂ ਆਪਦੇ ਦੋਸਤ ਨਾਲ ਮਾੜਾ ਜਿਹਾ ਬਾਹਰ ਵਗ ਗਿਆ ਜੀ, ਪਿਸਟਲ ਲੈਣ ਵਗ ਗਿਆ ਜੀ।
ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਐਂ ਕਿਵੇਂ ਭੱਜ ਗਿਆ ਉਹ? ਬੰਨਿਆ ਨਹੀਂ ਸੀ ਤੁਸੀਂ?
ਬੰਨਿਆ ਸੀਗਾ ਜੀ, ਪਰ ਅਚਾਨਕ ਹੀ ਪਤਾ ਨਹੀਂ ਕੀ ਹੋ ਗਿਆ ਜੀ, ਮੈਂ ਤਾਂ ਪਿਸਟਲ ਲੈਣ ਵਗ ਗਿਆ ਸੀ ਥੱਲੇ ਜੀ, ਇਨਫੋਰਮੇਸ਼ਨ ਵੀ ਮਾਰ ਕੁੱਟ ਕੇ ਵੀ ਪੁੱਛ ਲੂੰਗਾ ਉਹ ਤੋਂ।
ਪਹਿਲਾਂ ਤੁਸੀਂ ਐਂ ਦੱਸੋ, ਉਹਨੇ ਮਾੜਾ ਮੋਟਾ ਕੁਝ ਦੱਸਿਆ?
ਕੁਛ ਨਹੀਂ ਦੱਸਿਆ ਜੀ, ਐਂ ਪਤਾ ਲੱਗਿਆ ਜੀ ਬਸ ਉਹਦਾ ਖੱਬਾ ਹੱਥ ਹੈਗਾ।
ਅੱਛਾ, ਕੋਈ ਨਾ, ਤੁਸੀਂ ਐਂ ਕਰੋ, ਤੁਹਾਨੂੰ ਦੋ ਦਿਨ ਦਾ ਟਾਈਮ ਦਿੰਦਾ ਮੈਂ, ਤੁਸੀਂ ਉਹਨੂੰ ਲੱਭੋ ਬੰਦੇ ਨੂੰ ਦੂਰੀ ਵਾਰ, ਆਪਣੇ ਬਹੁਤ ਕੰਮ ਦਊ ਬੰਦਾ ਉਹ।
ਕੋਈ ਨਾ ਜੀ, ਠੀਕ ਹੈ ਜੀ,
ਉਹਦੇ ਕੋਲ ਹੀ ਸਾਰਾ ਹੱਥ, ਖੱਬਾ ਹੱਥ ਆ ਉਹਦਾ।
ਠੀਕ ਹੈ ਜੀ, ਠੀਕ ਹੈ ਜਨਾਬ।
ਠੀਕ ਹੈ।